ਕੀਤੀ ਤੇ ਨਾ ਆਪਣੇ ਭਗਤਾਂ ਤੋਂ ਕਰਵਾਈ। ਜਿਵੇਂ ਜੇ ਸ਼੍ਰੀ ਸ਼੍ਰੀ ਰਾਮਚੰਦਰ ਜੀ ਆਏ ਤੇ ਜੈ ਸ਼੍ਰੀ ਰਾਮ ਦਾ ਨਾਰਾ ਦਿੱਤਾ ਗਿਆ, ਔਰ ਉਸ ਤੋਂ ਬਾਅਦ ਕ੍ਰਿਸ਼ਨ ਜੀ ਆਏ, ਉਹਨਾਂ ਨੇ ਇਹ ਨਹੀਂ ਆਖਿਆ ਕਿ ਤੁਸੀਂ ਜੈ ਸ਼੍ਰੀ ਰਾਮ ਕਹੋ, ਉਹਨਾਂ ਨੇ ਕਿਹਾ ਹੁਣ ਤੁਸੀਂ ਜੈ ਰਾਧੇ ਕ੍ਰਿਸ਼ਨ ਕਰਨਾ ਹੈ। ਔਰ ਉਹਨਾਂ ਤੋਂ ਬਾਅਦ ਜੇ ਮੁਹੰਮਦ ਸਾਹਿਬ ਆਏ ਤਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਹੁਣ ਤੁਸੀਂ ਜੈ ਸ਼੍ਰੀ ਰਾਮ ਕਹੋ ਜਾਂ ਜੈ ਰਾਧੇ ਕ੍ਰਿਸ਼ਨ ਕਹੋ, ਉਹਨਾਂ ਨੇ ਕਿਹਾ ਹੁਣ ਤੁਸੀਂ ਅੱਲਾਹੂ ਅੰਨਾਹੂ ਕਹਿਣਾ ਹੈ। ਮਤਲਬ ਸਾਰਿਆਂ ਦਾ ਇੱਕ ਹੀ ਹੈ। ਜੈ ਸਿਆ ਰਾਮ ਦਾ ਮਤਲਬ ਹੈ ਕਿ ਆਪਣੀ ਇਸ ਆਤਮਾ ਨੂੰ, ਇਸ ਸੀਆ ਨੂੰ ਉਸ ਰਾਮ ਦੇ ਨਾਲ ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ, ਉਹਦੇ ਨਾਲ ਜੋੜਨ ਦਾ, ਆਤਮਾ ਤੇ ਪਰਮਾਤਮਾ ਦੇ ਮੇਲ ਦਾ ਇਹ ਜੈਕਾਰਾ ਹੈ। ਜੇ ਰਾਧੇ ਕ੍ਰਿਸ਼ਨ ਦੀ ਗੱਲ ਕੀਤੀ ਗਈ ਤੇ ਰਾਧਾ ਸਾਡੀ ਆਤਮਾ ਤੇ ਕ੍ਰਿਸ਼ਨ ਉਹ ਪਰਮਾਤਮਾ ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ, ਸਰੀਰ ਕਰਕੇ ਨਹੀਂ, ਉਹ ਪਰਮਾਤਮ ਗੁਣ ਕਰਕੇ ਜਿਹੜਾ ਪਰਮਾਤਮਾ ਹੈ, ਉਸ ਉਸ ਦਾ ਨਾਰਾ ਜਿਹੜਾ ਉਹ ਦਿੱਤਾ ਗਿਆ ਜੈ ਰਾਧੇ ਕ੍ਰਿਸ਼ਨ, ਯਾਨੀ ਰਾਧਾ ਆਤਮਾ ਤੇ ਪਰਮਾਤਮਾ ਕ੍ਰਿਸ਼ਨ। ਔਰ ਇਸੇ ਤਰ੍ਹਾਂ ਅੱਲਾਹੂ ਅੰਨਾਹੂ, ਅੱਲਾਹ ਪਰਮਾਤਮਾ ਤੇ ਅੰਨਾ ਸਾਡੀ ਆਤਮਾ, ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਕਰਨ ਦਾ ਹੀ ਉਹ ਵੀ ਜੈਕਾਰਾ ਹੈ। ਸੋ ਸਾਰੇ ਜਿੰਨੇ ਵੀ ਨਾਮ ਇਸ ਧਰਤੀ ਦੇ ਉੱਤੇ ਆਏ, ਸਾਰੇ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨ ਵਾਸਤੇ ਉਹ ਨਾਮ ਸ਼ਬਦ ਅਕਾਲ ਪੁਰਖ ਨੇ ਆਪਣੇ ਰਹਿਬਰਾਂ ਨੂੰ ਦਿੱਤਾ ਕਿ ਤੁਸੀਂ ਮਾਤ ਲੋਕ ਦੇ ਜੀਵਾਂ ਨੂੰ ਇਹ ਸ਼ਬਦ ਦਿਓ ਤੇ ਮੇਰੇ ਨਾਲ ਜੋੜੋ। ਹੁੰਦਾ ਕੀ ਆਇਆ ਕਿ ਅਸੀਂ ਉਹਨਾਂ ਗੁਰੂ ਪੀਰ ਪੈਗੰਬਰ ਅਵਤਾਰਾਂ ਦੇ ਨਾਲ ਤਾਂ ਜੁੜ ਗਏ, ਲੇਕਿਨ ਉਸ ਸ਼ਬਦ ਦੇ ਨਾਲ, ਜਿਸ ਸ਼ਬਦ ਦੇ ਨਾਲ ਅਸੀਂ ਆਪਣੀ ਆਤਮਾ ਨੂੰ ਉਸ ਪਰਮਾਤਮਾ ਦੇ ਨਾਲ ਜੋੜਨਾ ਸੀ, ਉਸ ਤੋਂ ਅਸੀਂ ਕਿਤੇ ਨਾ ਕਿਤੇ ਵਾਂਝੇ ਰਹਿ ਗਏ। ਤੇ ਪਹਿਲੇ ਸ਼ਬਦ ਨੂੰ ਬੰਦ ਨਹੀਂ ਕੀਤਾ ਤੇ ਪਹਿਲੇ ਸ਼ਬਦ ਦਾ ਵੀ ਅਸੀਂ ਆਰਾਧਨਾ ਕਰਦੇ ਰਹੇ ਤੇ ਉਸ ਤੋਂ ਅਗਲੇ ਸ਼ਬਦ ਦੀ ਵੀ, ਜੇ ਪਿਛਲੇ ਦੋ ਸ਼ਬਦ ਆ ਗਏ ਉਹਨਾਂ ਨੂੰ ਬੰਦ ਨਹੀਂ ਕੀਤਾ ਗਿਆ, ਹਾਲਾਂਕਿ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਉਸ ਨੂੰ ਬੰਦ ਕੀਤਾ ਤੇ ਅਗਲਾ ਸ਼ਬਦ ਸ਼ੁਰੂ ਕੀਤਾ, ਪਰ ਅਸੀਂ ਪਹਿਲੇ ਸ਼ਬਦ ਨੂੰ ਵੀ ਜਪਦੇ ਰਹੇ ਤੇ ਦੂਸਰੇ ਸ਼ਬਦ ਨੂੰ ਵੀ ਜਪਦੇ ਰਹੇ, ਤੀਸਰੇ ਨੂੰ ਵੀ, ਚੌਥੇ ਨੂੰ ਵੀ, ਪੰਜਵੇਂ ਨੂੰ ਵੀ। ਅਸੀਂ ਉਹਨਾਂ ਰਹਿਬਰਾਂ ਦੇ ਨਾਲ ਜੁੜੇ ਰਹੇ ਉਸ ਸ਼ਬਦ ਨੂੰ ਕਿ ਇਹ ਸ਼ਬਦ ਇਹਨਾਂ ਦਾ ਸਰੀਰ ਕਰਕੇ ਸ਼ਬਦ ਹੈ। ਅਸੀਂ ਕਿਤੇ ਨਾ ਕਿਤੇ ਪਰਮਾਤਮਾ ਦੇ ਨਾਲ ਮਿਲਣ ਤੋਂ ਵਾਂਝੇ ਰਹਿ ਗਏ, ਦੂਰ ਰਹਿ ਗਏ। ਉਹਨਾਂ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਇਹ ਬੇਨਤੀ ਪਰਮਾਤਮਾ ਦੇ ਅੱਗੇ ਕੀਤੀ ਕਿ ਐ ਪ੍ਰਭੂ ਪਰਮਾਤਮਾ, ਕੋਈ ਐਸਾ ਸ਼ਬਦ ਇਸ ਮਾਤ ਲੋਕ ਦੇ ਉੱਤੇ ਲੈ ਕੇ ਆ ਜਿਹੜਾ ਸ਼ਰੀਰਾਂ ਤੋਂ ਦੂਰ ਰਹੇ, ਸਿਰਫ ਤੇਰੀ ਹੀ ਜੈ ਕਰਨ ਇਹ ਸਾਰੇ ਧਰਤੀ ਦੇ ਜੀਵ। ਤੋਂ ਅਕਾਲ ਪੁਰਖ ਨੇ ਸਾਰਿਆਂ ਤੋਂ ਬਾਅਦ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਆਪਣਾ ਪ੍ਰਗਟਾਵਾ ਇਸ ਮਾਤ ਲੋਕ ਦੇ ਉੱਤੇ ਆ ਕੇ ਕਰਕੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਦਿੱਤਾ, ਜੋ ਆਪ ਜੀ ਸਾਡੇ ਵੀਰਾਂ ਕੋਲੋਂ ਜਿਨ੍ਹਾਂ ਨੇ ਸ਼ਬਦ ਪੜ੍ਹੇ ਨੇ ਆਪ ਜੀ ਨੇ ਸਰਵਣ ਕੀਤਾ। ਸੋ ਜਿੱਥੇ ਉਸਨੇ ਪਹਿਲੇ ਸ਼ਬਦਾਂ ਦਾ ਵੀ ਅਰਥ ਦੱਸਿਆ ਕਿ ਆਤਮਾ ਦਾ ਤੇ ਪਰਮਾਤਮਾ ਦਾ ਮੇਲ ਹੈ, ਉੱਥੇ ਇਸ ਸ਼ਬਦ ਦਾ ਵੀ ਉਸੇ ਤਰ੍ਹਾਂ ਅਕਾਲ ਪੁਰਖ ਨੇ ਇਹ ਪੂਰੀ ਵਿਆਖਿਆ ਕੀਤੀ ਹੈ ਕਿ ਇਹ ਜੈ ਕਿਸ ਦੀ ਹੈ, ਤਾਂ ਕਿ ਸੰਸਾਰ ਵਾਸੀ ਕਿਤੇ ਇਸ ਭੁਲੇਖੇ ਦੇ ਵਿੱਚ ਨਾ ਨਾ ਰਹਿ ਜਾਣ ਕਿ ਇਹ ਕਿਸੇ ਤੱਤ ਵਜੂਦ ਦੀ ਜੈ ਹੈ ਜਾਂ ਇਹ ਕਿਸੇ ਦੇਵਤਾ ਦੀ ਜੈ ਹੈ। ਤੋ ਜੈ ਕਿਸ ਦੀ ਹੈ? ਪਹਿਲਾ ਸ਼ਬਦ ਹੈ ਸੋਹੰ।
ਸੋ ਪਰਮਾਤਮਾ ਹੰਗ ਆਤਮਾ। ਉਹ ਪਰਮਾਤਮਾ ਸਾਡੀ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਉਹ ਗੁਣ ਕਿਹੜੇ ਨੇ? ਪਹਿਲਾ ਗੁਣ ਹੈ ਉਸ ਦਾ ਮਹਾਰਾਜ। ਉਸ ਸੋ ਦਾ ਪਹਿਲਾ ਗੁਣ ਹੈ ਮਹਾਰਾਜ, ਕਿਉਂਕਿ ਸੋਹੰ ਤੋਂ ਬਾਅਦ ਮਹਾਰਾਜ ਆਉਂਦਾ ਹੈ। ਮਹਾਰਾਜ ਦਾ ਮਤਲਬ ਮੇਰੇ ਭੈਣੋ ਤੇ ਭਰਾਓ ਇਹ ਹੈ ਕਿ ਉਹ ਸਾਰਿਆਂ ਤੋਂ ਵੱਡਾ ਅਕਾਲ ਪੁਰਖ, ਜਿਸ ਨੂੰ ਅਸੀਂ ਏਕ ਓੰਕਾਰ ਕਹਿੰਦੇ ਆ, ਵਾਹਿਗੁਰੂ ਕਹਿੰਦੇ ਆ, ਅੱਲਾ ਕਹਿੰਦੇ ਆ, ਗੋਡ ਕਹਿੰਦੇ ਆ, ਨਿਸ਼ਕਲੰਕ ਕਹਿੰਦੇ ਆ, Nehklank ਕਹਿੰਦੇ ਆ, ਪਾਰ ਬ੍ਰਹਮ ਕਹਿੰਦੇ ਆ, ਜੋ ਮਰਜ਼ੀ ਕਹਿ ਲਓ, ਜਿਸ ਪਰਮਾਤਮਾ ਦੇ ਬੜੇ ਨਾਮ ਨੇ, ਬਹੁਤ ਸਾਰੇ ਨਾਮਾਂ ਦੇ ਨਾਲ ਉਹਨੂੰ ਪੁਕਾਰਿਆ ਗਿਆ। ਤੇ ਉਸ ਪਰਮਾਤਮਾ ਨੇ ਇਹ ਕਿਹਾ ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ ਔਰ ਸਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਤੋਂ ਬਾਅਦ ਇਸ ਮਾਤ ਲੋਕ ਦੇ ਉੱਤੇ ਉਸਨੇ ਆ ਕੇ ਆਪਣਾ ਪ੍ਰਗਟਾਵਾ ਕੀਤਾ। ਉਹ ਇਹ ਚੀਜ਼ ਕਹਿ ਰਿਹਾ ਕਿ ਮੈਂ ਸਾਰਿਆਂ ਤੋਂ ਵੱਡਾ ਰਾਜਾ ਹਾਂ, ਮੇਰਾ ਪੂਰੇ ਬ੍ਰਹਿਮੰਡ ਦੇ ਉੱਤੇ ਰਾਜ ਹੈ, ਇਸ ਕਰਕੇ ਮੈਂ ਮਹਾਰਾਜ ਹਾਂ। ਅੱਗੇ ਆਉਂਦਾ ਸ਼ੇਰ। ਉਸ ਮਹਾਰਾਜ ਨੇ, ਉਸ ਸੋ ਨੇ ਆਪਣੇ ਆਪ ਨੂੰ ਸ਼ੇਰ ਇਸ ਕਰਕੇ ਕਿਹਾ ਕਿਉਂਕਿ ਉਹ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹੈ, ਮੈਂ ਭੈ ਦੇ ਵਿੱਚ ਰੱਖਣ ਵਾਲਾ ਹਾਂ, ਇਸ ਕਰਕੇ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਸ਼ੇਰ ਕਿਹਾ। ਜਿਸ ਤਰ੍ਹਾਂ ਇਸ ਧਰਤੀ ਦੇ ਜੀਵ ਸਾਰੇ ਸ਼ੇਰ ਤੋਂ ਡਰਦੇ ਨੇ, ਸ਼ੇਰ ਦੀ ਹੀ ਨਿਆਈ ਉਸ ਪਰਮਾਤਮਾ ਨੇ ਆਪਣੇ ਆਪ ਨੂੰ ਸ਼ੇਰ ਕਿਹਾ ਕਿ ਮੈਂ ਸਾਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਮੈਂ ਭੈ ਦੇਣ ਵਾਲੀ ਤਾਕਤ ਹਾਂ, ਇਸ ਕਰਕੇ ਮੈਂ ਸ਼ੇਰ ਹਾਂ। ਅੱਗੇ ਆਉਂਦਾ ਹੈ ਸਿੰਘ। ਸੋਹੰ, ਮਹਾਰਾਜ, ਸ਼ੇਰ, ਸਿੰਘ। ਸਿੰਘ ਤੋਂ ਭਾਵ ਮੇਰੇ ਭੈਣੋ ਤੇ ਭਰਾਓ ਇਹ ਹੈ ਕਿ ਉਹ ਪਰਮਾਤਮਾ ਇਹ ਕਹਿੰਦਾ ਹੈ ਕਿ ਮੈਂ ਜਿੱਥੇ ਮਹਾਰਾਜ ਹਾਂ, ਸਾਰਿਆਂ ਤੋਂ ਵੱਡਾ ਰਾਜਾ ਹਾਂ, ਉੱਥੇ ਮੈਂ ਭੈ ਦੇਣ ਵਾਲੀ ਸਮਰੱਥ ਤਾਕਤ ਵੀ ਹਾਂ ਤੇ ਉਹਦੇ ਨਾਲ ਨਾਲ ਮੈਂ ਏਡਾ ਸੂਰਬੀਰ ਹਾਂ, ਏਡਾ ਬਹਾਦਰ ਹਾਂ, ਪੂਰੇ ਬ੍ਰਹਿਮੰਡ ਦੇ ਵਿੱਚ ਮੇਰਾ ਕੋਈ ਮੁਕਾਬਲਾ ਕਰਨ ਵਾਲਾ ਨਹੀਂ ਹੈ, ਇਸ ਕਰਕੇ ਮੈਂ ਸਿੰਘ ਹਾਂ। ਸਿੰਘ ਦਾ ਮਤਲਬ ਹੈ ਸੂਰਬੀਰ, ਬਹਾਦਰ, ਤਾਕਤਵਰ, ਜਿਹਦਾ ਕੋਈ ਮੁਕਾਬਲਾ ਕਰਨ ਵਾਲਾ ਨਾ ਹੋਵੇ। ਉਹ ਪਰਮਾਤਮਾ ਕਹਿੰਦਾ ਮੈਂ ਇਸ ਕਰਕੇ ਸਿੰਘ ਹਾਂ। ਅੱਗੇ ਆਉਂਦਾ ਵਿਸ਼ਨੂੰ। ਸੋਹੰ, ਮਹਾਰਾਜ, ਸ਼ੇਰ ਸਿੰਘ, ਵਿਸ਼ਨੂੰ। ਵਿਸ਼ਨੂੰ ਦੇਵਤਾ ਨਹੀਂ, ਵਿਸ਼ਨੂੰ ਤੋਂ ਭਾਵ ਹੈ ਰੋਜ਼ੀ ਰੋਟੀ ਦੇਣ ਵਾਲਾ ਪਰਮਾਤਮਾ ਦਾ ਉਹ ਗੁਣ ਜਿਸ ਦੇ ਵਿੱਚ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਭਾਵੇਂ ਕੋਈ ਪਰਮਾਤਮਾ ਨੂੰ ਮੰਨਦਾ ਹੋਵੇ ਜਾਂ ਪਰਮਾਤਮਾ ਨੂੰ ਨਾ ਮੰਨਦਾ ਹੋਵੇ, ਲੇਕਿਨ ਉਹ ਐਸਾ ਮਾਈ ਬਾਪ ਹੈ ਜਿੰਨੇ ਵੀ ਇਸ ਧਰਤੀ ਦੇ ਉੱਤੇ ਜੀਵ ਨੇ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਸਾਰਿਆਂ ਦਾ ਪ੍ਰਤਿਪਾਲਕ ਬਣਦਾ। ਇਸ ਕਰਕੇ ਉਸ ਗੁਣ ਨੂੰ ਵਿਸ਼ਨੂੰ ਗੁਣ ਕਿਹਾ ਗਿਆ, ਵਿਸ਼ਨੂੰ ਦੇਵਤਾ ਨਹੀਂ। ਅੱਗੇ ਆਉਂਦਾ ਭਗਵਾਨ। ਸੋਹੰ, ਮਹਾਰਾਜ, ਸ਼ੇਰ ਸਿੰਘ, ਵਿਸ਼ਨੂੰ, ਭਗਵਾਨ। ਭਗਵਾਨ ਦਾ ਮਤਲਬ ਇਹ ਹੈ, ਪਰਬ੍ਰਹਮ ਨੇ ਦੱਸਿਆ ਕਿ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਮੈਂ ਮਰਨ ਜੰਮਣ ਦੇ ਵਿੱਚ ਨਹੀਂ ਆਉਂਦਾ, ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਮੈਂ ਪਹਿਲਾਂ ਵੀ ਸੀ, ਅੱਜ ਵੀ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਵਾਂਗਾ, ਇਸ ਕਰਕੇ ਮੈਨੂੰ ਭਗਵਾਨ ਕਿਹਾ ਗਿਆ।
ਸੋ ਉਹ ਭਗਵਾਨ ਕਹਿੰਦਾ ਕਿ ਇਹਨਾਂ ਗੁਣਾਂ ਦਾ ਕਰਕੇ ਤੂੰ ਮੇਰੀ ਜੀਵ ਆਤਮਾ ਜੈ ਕਰ ਔਰ ਆਪਣੇ ਆਪ ਨੂੰ ਮੇਰੇ ਨਾਲ ਜੋੜ, ਤਤ ਵਜੂਦ ਤੋਂ ਦੂਰ ਰਹਿ, ਮੇਰੇ ਸ਼ਬਦ ਦੇ ਨਾਲ ਜੁੜ ਕੇ ਆਪਣੀ ਆਤਮਾ ਨੂੰ ਮੈਂ ਪਰਮਾਤਮਾ ਹਾਂ, ਮੇਰੇ ਨਾਲ ਜੋੜ ਦੇ। ਇਹ ਹੈ ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅਗਰ ਫਿਰ ਵੀ ਜਿੰਨੇ ਵੀ ਮੇਰੇ ਇੱਥੇ ਭੈਣ ਭਰਾ ਆਏ ਨੇ, ਕਿਸੇ ਨੂੰ ਇਸ ਜੈਕਾਰੇ ਬਾਰੇ ਜਾਂ ਜਿਹੜਾ ਇਹ ਸਤਸੰਗ ਅੱਜ ਚੱਲੇਗਾ ਇਹਦੇ ਬਾਰੇ ਕਿਸੇ ਨੂੰ ਅਗਰ ਕੋਈ ਊਣਤਾਈ ਰਹਿ ਜਾਏ, ਪਤਾ ਨਾ ਲੱਗੇ ਇਹ ਗੱਲ ਕੀ ਹੈ, ਤਾਂ ਉਹ ਉਸ ਤੋਂ ਬਾਅਦ ਵੀ ਸਾਡੇ ਨਾਲ ਪੰਜ ਸੱਤ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਜਿੰਨਾ ਵੀ ਉਹ ਸਮਾਂ ਚਾਹਣ ਉਹਨਾਂ ਦੇ ਨਾਲ ਬੈਠ ਕੇ ਆਏ ਹੋਏ ਕਲਯੁਗ ਦੇ ਅਖੀਰ ਦੇ ਵਿੱਚ ਭਗਵਾਨ ਦੀ ਗੱਲ ਕੀਤੀ ਜਾ ਸਕਦੀ ਹੈ। ਇੱਥੇ ਜਿੰਨੀ ਵੀ ਗੱਲਬਾਤ ਆਪ ਜੀ ਦੇ ਨਾਲ ਕੀਤੀ ਜਾਏਗੀ, ਇਹ ਅਕਾਲ ਪੁਰਖ ਨੇ ਇਸ ਧਰਤੀ ਦੇ ਉੱਤੇ ਚੌਵੀ ਗ੍ਰੰਥ ਹਰਬਾਣੀ ਦੇ ਆ ਕੇ ਲਿਖਵਾਏ ਨੇ। ਉਹਨਾਂ ਦੇ ਵਿੱਚੋਂ ਆਪ ਜੀ ਦੇ ਨਾਲ ਹਰਬਾਣੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਕਿਸ ਕਿਸ ਤਰ੍ਹਾਂ ਰਾਮ ਜੀ ਨੇ ਇਹ ਵਾਅਦਾ ਕੀਤਾ ਜੀਵਾਂ ਦੇ ਨਾਲ, ਕਿਸ ਕਿਸ ਤਰ੍ਹਾਂ ਕ੍ਰਿਸ਼ਨ ਜੀ ਨੇ ਵਾਅਦਾ ਕੀਤਾ, ਕਿਸ ਕਿਸ ਤਰ੍ਹਾਂ ਦਸਾਂ ਗੁਰੂਆਂ ਦੇ ਵਿੱਚੋਂ ਵਾਅਦੇ ਹੋਏ, ਕਿਸ ਤਰ੍ਹਾਂ ਮੁਹੰਮਦ ਸਾਹਿਬ ਦੇ ਵਾਅਦੇ ਹੋਏ ਉਸ ਅਕਾਲ ਪੁਰਖ ਦੇ ਨਾਲ ਕਿ ਜਦੋਂ ਤੋਂ ਅਕਾਲ ਪੁਰਖ ਦੇ ਉੱਤੇ ਆਇਆ ਸਾਨੂੰ ਵੀ ਤੇ ਇਸ ਧਰਤੀ ਦੇ ਜੀਵਾਂ ਨੂੰ ਵੀ ਆਪਣੇ ਨਾਲ ਜੋੜ ਲਈ, ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਈ। ਇਹ ਆਪ ਜੀ ਦੇ ਨਾਲ ਅੱਜ ਵਿਚਾਰ ਕੀਤੇ ਸਾਂਝੇ ਕੀਤੇ ਜਾਣੇ ਨੇ। ਇੱਥੇ ਕਿਸੇ ਵੀ ਕੋਈ ਮਹਾਤਮਾ ਦੀ ਆਮ ਜਿਸ ਤਰ੍ਹਾਂ ਕਥਾਵਾਂ ਚੱਲਦੀਆਂ ਨੇ, ਉਹ ਕਥਾਵਾਂ ਇੱਥੇ ਨਹੀਂ ਚੱਲਣੀਆਂ। ਇੱਥੇ ਅਕਾਲ ਪੁਰਖ ਦੀ ਹਰ ਬਾਣੀ ਦੇ ਵਿੱਚੋਂ ਆਪ ਜੀ ਦੇ ਨਾਲ ਹਰ ਬਾਣੀਆਂ ਸਾਂਝੀਆਂ ਕੀਤੀਆਂ ਜਾਣੀਆਂ ਨੇ। ਜੋ ਜੋ ਅਕਾਲ ਪੁਰਖ ਨੇ ਆਪਣੇ ਪ੍ਰਗਟਾਵੇ ਇਸ ਮਾਤਲੋਕ ਦੇ ਉੱਤੇ ਆ ਕੇ ਕੀਤੇ ਧਰਮ ਗ੍ਰੰਥਾਂ ਦੇ ਵਿੱਚ, ਉਹਨਾਂ ਦੇ ਮੁਤਾਬਕ ਅਸੂਲਾਂ ਦੇ ਤਹਿਤ ਆਪ ਜੀ ਦੇ ਨਾਲ ਹਰਬਾਣੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਅਕਾਲ ਪੁਰਖ ਦੇ ਅਸੂਲ ਆਪ ਜੀ ਦੇ ਨਾਲ ਸਾਂਝੇ ਕੀਤੇ ਜਾਣਗੇ। ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਇੱਥੇ ਭੈਣ ਭਰਾ ਆਏ ਨੇ, ਆਪ ਜੀ ਵਾਸਤੇ ਨਾਸ਼ਤਾ ਤਿਆਰ ਕੀਤਾ ਗਿਆ, ਨਾਸ਼ਤਾ ਕਰਕੇ ਹਜ਼ੂਰ ਦੇ ਦਰਬਾਰ ਦੇ ਵਿੱਚ ਆ ਕੇ ਸਾਜੋ। ਉਸ ਤੋਂ ਬਾਅਦ ਆਪ ਜੀ ਨੂੰ ਲੰਗਰ ਪ੍ਰਸ਼ਾਦ ਵੀ ਇੱਥੇ ਛਕਾਏ ਜਾਣਗੇ। ਕੋਈ ਜਲਦੀ ਕਰਨ ਦੀ ਕੋਸ਼ਿਸ਼ ਨਾ ਕਰਨਾ, ਕਿਉਂਕਿ ਇੱਥੇ ਸਿਰਫ ਆਤਮਾ ਤੇ ਪ੍ਰਮਾਤਮਾ ਦੀ, ਭਗਤ ਔਰ ਭਗਵਾਨ ਦੀ ਆਪ ਜੀ ਦੇ ਨਾਲ ਅੱਜ ਗੱਲ ਕੀਤੀ ਸਾਂਝੀ ਜਾਣੀ ਹੈ। ਸੋ ਦਾਸ ਆਪ ਜੀ ਦਾ ਸਮਾਂ ਜ਼ਿਆਦਾ ਨਾ ਲੈਂਦਾ ਹੋਇਆ, ਸਮਾਂ ਤੇ ਕੁਦਰਤੀ ਹੋ ਹੀ ਜਾਂਦਾ ਜ਼ਿਆਦਾ। ਸੋ ਮੈਂ ਬੇਨਤੀ ਕਰਦਾ ਸਾਡੇ ਬੁਲਾਰਿਆਂ ਨੂੰ, ਉਹ ਆਪ ਜੀ ਦੇ ਚਰਨਾਂ ਵਿੱਚ ਆ ਕੇ ਹਰਬਾਣੀਆਂ ਦੇ ਮੁਤਾਬਕ ਉਸ ਅਕਾਲ ਪੁਰਖ ਦੀ ਆਮਦ ਆਪ ਜੀ ਦੇ ਨਾਲ ਸਾਂਝੀ ਕਰਨਗੇ। ਸੋ ਦਾਸ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਾਡੇ ਵੀਰ ਆਪ ਜੀ ਆਓ ਵੀਰ ਜੀ ਆਪ ਜੀ ਦੇ ਨਾਲ ਹਰਬਾਣੀ ਸਾਂਝੀ ਕਰਨਗੇ, ਸਰਵਣ ਕਰੋ। ਇਹਨਾਂ ਤੋਂ ਬਾਅਦ ਸਵਰਨ ਸਿੰਘ ਸਾਹਨੇਵਾਲ ਤਿਆਰ ਰਹਿਣ।
ਕਮੀਜ਼ਾਂ ਕਰਨਾ ਕਮੀਜ਼ਾਂ ਕਮੀਜ਼ਾਂ।